ਧੰਨ ਧੰਨ ਬਾਬਾ ਦਸੰਧਾ ਸਿੰਘ ਜੀ। ਇਹ ਜੀ ਸਾਡੇ ਕਲਸੀਆਂ ਦੇ ਵੱਡ ਵਡੇਰੇ ਗੁਰੂ ਸਾਹਿਬ ਹੋਏ ਨੇ ਸਾਡੇ ਇੱਥੇ। ਇਤਿਹਾਸ ਆਪਾਂ ਵਿਹਲੇ ਟਾਈਮ ਦੱਸਾਂਗੇ ਤੁਹਾਨੂੰ। ਅੱਜ ਆਪਾਂ ਇੱਥੇ ਆਏ ਹਾਂ ਜੀ। ਦਸ ਦਿਨ ਪਹਿਲਾਂ ਤੁਹਾਨੂੰ ਦੱਸਿਆ ਸੀ ਵੀ ਦਿਲਪ੍ਰੀਤ ਤੇ ਉਹਦਾ ਬੇਟਾ, ਛੇ ਸੱਤ ਸਾਲ ਦਾ ਬੇਟਾ ਸੀ, ਪੱਚੀ ਸਤਾਈ ਸਾਲ ਦਾ ਪਿਤਾ ਸੀ। ਕੋਈ ਗੱਡੀ ਵਾਲਾ ਵਿੱਚ ਮਾਰ ਕੇ ਇਹਨਾਂ ਨੂੰ ਮੋਟਰਸਾਈਕਲ ਤੇ ਜਾਂਦਿਆਂ ਨੂੰ ਮਾਰ ਗਿਆ। ਹੋਰ ਵੀ ਉਹਨੇ ਬੜੀਆਂ ਰਸਤਿਆਂ 'ਚ ਲੱਤਾਂ ਲੋਕਾਂ ਦੀਆਂ ਤੋੜੀਆਂ ਭੰਨੀਆਂ ਵਾ। ਅੱਜ ਉਹਨਾਂ ਦੀ ਆਪਣੀ ਅੱਜ ਅੰਤਮ ਅਰਦਾਸ ਹੈ ਜੀ ਉਹਨਾਂ ਬੱਚਿਆਂ ਦੀ। ਇਲਾਕੇ ਭਰ ਚੋਂ ਪੂਰਾ ਪਿੰਡ, ਰਿਸ਼ਤੇਦਾਰੀਆਂ ਆਸੇ-ਪਾਸੇ ਸਭ ਪਹੁੰਚੀਆਂ ਸੰਗਤਾਂ ਜੀ ਦੁੱਖ ਅਫਸੋਸ ਕਰਨ ਇਸ ਪਰਿਵਾਰ ਨਾਲ। ਪਰਿਵਾਰ ਤੇ ਪਿੱਛੇ ਰਿਹਾ ਹੀ ਨਹੀਂ ਜੀ ਕੋਈ। ਪਰਿਵਾਰ ਤੇ ਚਾਚੇ ਤਾਏ ਗਾਂਹ ਦੂਰ 'ਚ। ਇਸ ਪਰਿਵਾਰ ਦੇ ਵਿੱਚ ਤੇ ਦਾਦਾ ਜੀ ਵੀ ਖਤਮ ਹੋ ਗਏ ਇਹਨਾਂ ਦੇ, ਸਰਦਾਰ ਗੁਰਬਚਨ ਸਿੰਘ। ਉਹਨਾਂ ਦੇ ਅਗਾੜੀ ਬੇਟੇ ਦੋਨੋਂ ਭਰ ਜਵਾਨੀ 'ਚ ਚਲੇ ਗਏ ਸੀ, ਤੀਹ ਪੈਂਤੀ ਸਾਲ 'ਚ ਹੀ। ਬੂਰਾ ਤੇ ਵੀਹ ਸਾਲ ਬੱਚੀ ਚਲ ਗਿਆ ਸੀ, ਜਿਹੜਾ ਸਾਡਾ ਤੋਂ ਦੋ ਤਿੰਨ ਸਾਲ ਵੱਡਾ ਸੀ, ਵਿਆਹ ਵੀ ਨਹੀਂ। ਤੇ ਅਗਾੜੀ ਇਹ ਬੱਚੇ, ਇੱਕ ਪੱਚੀ ਸਤਾਈ ਸਾਲ ਦਾ, ਇੱਕ ਛੇ ਸੱਤ ਸਾਲ ਦਾ, ਤੇ ਪੂਰਾ ਪਰਿਵਾਰ ਖਤਮ ਹੋ ਗਿਆ। ਅੱਗੇ ਕਹਿੰਦੇ ਆ, ਉਹ ਦੱਸਿਆ ਬਾਬਾ ਜੀ ਹੋਣਾਂ ਨੇ ਕਿ ਗਾਂਹ ਉਹ ਹੋਰ ਕੋਈ ਇਹਦਾ ਬੱਚੇ ਦਾ ਨਾ ਕੋਈ ਭੈਣ ਨਾ ਭਰਾ। ਆਉਣ ਵਾਲੀ ਪੀੜ੍ਹੀ ਖਤਮ ਹੋ ਗਈ ਹੈ ਜੀ ਇਸ ਪਰਿਵਾਰ ਦੀ। ਬਹੁਤ ਦੁਖਦਾਈ ਘਟਨਾ ਹੋਈ ਹੈ ਜੀ ਸਾਡੇ ਪਿੰਡ ਪਿੰਡ ਦੀ। ਇਹ ਚਾਚਾ ਇਹਦਾ ਬੂਰਾ ਮੇਰਾ ਜਮਾਤੀ ਸੀ। ਇਹ ਦਿਆਲ ਦੇ ਬੇਟੇ ਨਾ, ਛੋਟੀ ਉਮਰੇ ਯਾਰ ਬਹੁਤ ਧੱਕਾ ਹੋ ਗਿਆ। ਇਹ ਸਾਨੂੰ ਸਾਡੇ ਪਿੰਡ ਦੇ ਬਾਬਾ ਜੀ ਤੇ ਕਰ ਰਹੇ ਆਪਣਾ, ਬੈਠੇ ਨੇ ਸੰਗਤ। ਵਾਹਿਗੁਰੂ ਨੇ ਜੋ ਹੈ ਤੇ ਬਹੁਤ ਧੱਕਾ ਹੋਇਆ ਜੀ। ਚੌਥੀ ਪੀੜ੍ਹੀ ਖਤਮ ਹੋ ਗਈ ਹੈ ਜੀ ਸਾਡੇ ਵੇਂਹਦਿਆਂ ਵੇਂਹਦਿਆਂ। ਸਾਡੇ ਪਿੰਡ ਦਾ ਵਾ ਬਾਬਾ ਜੀ ਗੁਰਦੁਆਰਾ ਸਾਹਿਬਾਨ ਬਾਬਾ ਦਸੰਧਾ ਸਾਹਿਬ, ਸੰਗਤ ਬੈਠੀ ਹੈ ਜੀ। ਬਹੁਤ ਵਿਰਾਗ ਵਾਲਾ ਹੈ ਜੀ ਸਿਸਟਮ ਸਭ ਕੁਛ।
ਸਾਡੇ ਛੋਟੇ ਜਿਹੇ ਪਿੰਡ ਦੇ ਵਿੱਚ ਕਿੰਨੀ ਸੰਗਤ ਪਹੁੰਚੀ ਹੈ ਜੀ। ਇਹਦੇ ਵਿਰਾਗਮਈ ਸੰਗਤਾਂ ਵਿਚਾਰੀਆਂ ਬੈਠੀਆਂ, ਕੁਛ ਕਰ ਨਹੀਂ ਸਕਦੇ, ਪਰ ਜੋ ਵੀ ਹੋਇਆ ਬਹੁਤ ਧੱਕਾ ਹੋਇਆ ਜੀ। ਬੱਚੇ ਦੀ ਦੀ ਦਿਲਪ੍ਰੀਤ ਸਿੰਘ ਹੈਗਾ ਜੀ, ਸੱਤ ਸੱਤ ਪੰਜੀ, ਹਾਂ ਦੋਨੋਂ ਸੱਤ ਸੱਤ ਪੰਜੀ, ਡੇਟ ਆਫ ਬਰਥ ਨਹੀਂ ਯਾਦ ਵੈਸੇ, ਬੱਚਾ ਛੇ ਸੱਤ ਸਾਲ ਦਾ ਹੀ ਲੱਗਦਾ। ਐਕਸੀਡੈਂਟ ਹੋ ਗਿਆ ਜੀ, ਕੋਈ ਗੱਡੀ ਚਾੜ੍ਹ ਗਿਆ ਪਿਓ ਪੁੱਤਾਂ ਦੇ ਉੱਤੇ। ਪਹਿਲਾਂ ਪਿਤਾ ਵੀ ਇਹਨਾਂ ਦਾ ਪੂਰਾ ਹੋ ਗਿਆ, ਦਾਦਾ ਜੀ ਬੱਚੇ ਦਾ, ਪੜਦਾਦਾ ਵੀ, ਪੜਦਾਦੇ ਨੇ ਸਾਰਾ ਕੁਛ ਕੀਤਾ ਸੀ। ਛੋਟੇ ਬੱਚੇ ਦਾ ਡੈਡੀ, ਇਹ ਦਾਦਾ ਤੇ ਚਾਚਾ ਪਰ ਜਵਾਨੀ ਚਲ ਗਏ, ਪੜਦਾਦੇ ਨੇ ਸਾਰਾ ਕੁਛ ਕੀਤਾ ਸੀ। ਬਹੁਤ ਗਲਤ ਹੋਇਆ ਜੀ। ਵਾਹਿਗੁਰੂ ਵਾਹਿਗੁਰੂ। ਦਸ ਦਿਨ ਹੋ ਗਏ ਜੀ, ਸਾਰੇ ਜੋ ਇਲਾਕਾ ਸਬਾਨ, ਜੋ ਲੀਡਰ, ਵਰਕਰ, ਭੈਣ ਭਰਾ ਜਿੰਨੇ ਵੀ ਸਾਰੇ ਦੁੱਖ ਅਫਸੋਸ ਕਰ ਚੁੱਕੇ ਆ ਜੀ, ਕਰ ਰਹੇ ਵੀ ਆ। ਤੇ ਸੰਗਤਾਂ ਬਾਹਰ ਲੰਗਰ ਪ੍ਰਸ਼ਾਦਾ ਛਕ ਰਹੀਆਂ ਨੇ। ਤੇ ਇਹ ਹੈ ਜੀ ਮੇਰਾ ਪਿੰਡ ਕਲਸੀਆਂ ਖੁਰਦ, ਜਿੱਥੇ ਅੱਜ ਤੋਂ ਦਸ ਦਿਨ ਤੁਹਾਨੂੰ ਪਹਿਲਾਂ ਦੱਸੀ ਇੱਕ ਖਬਰ, ਗੱਡੀ ਵਾਲਾ ਇਹ ਘਟਨਾ ਕਰਕੇ ਚਲ ਗਿਆ। ਉਹਨੇ ਹੋਰ ਵੀ ਬੜਿਆਂ ਦੇ ਨੁਕਸਾਨ ਕੀਤੇ ਸੀ। ਬਾਬਾ ਜੀ, ਆਪਣੇ ਜਿਹੜਾ ਇਹ ਪਿੰਡ ਦੀ ਘਟਨਾ ਨਾ, ਬਹੁਤ ਹੀ ਕਹਿੰਦੇ ਆ ਵੀ ਬੜਾ ਧੱਕੇ ਵਾਲੀ ਗੱਲ ਹੋਈ ਆ, ਚਾਰ ਪੀੜ੍ਹੀਆਂ ਖਤਮ ਹੋ ਗਈਆਂ ਸਾ, ਕਿਉਂਕਿ ਮੇਰਾ ਵੀ ਇਹੀ ਪਿੰਡ ਆ, ਮੈਨੂੰ ਤਾਂ ਸਾਰਾ ਕੁਝ ਪਤਾ। ਤੇ ਤੁਸੀਂ ਇਹਦੇ ਬਾਰੇ ਤੁਹਾਨੂੰ ਕਿਵੇਂ ਲੱਗਦਾ ਹੈ, ਕੀ ਹੋਇਆ?
ਹਾਂਜੀ ਹਾਂਜੀ ਵੀਰ ਜੀ, ਜਿੰਨੀ ਵੀ ਕਹਿ ਸਕਦੇ ਹਾਂ ਆਪਾਂ, ਓਨੀ ਦੁਖਦਾਈ ਘਟਨਾ ਵਾ, ਜਿੰਨੀ ਵੀ ਆਪਾਂ ਕਹਿ ਸਕੀਏ, ਕਿਉਂਕਿ ਪਹਿਲਾਂ ਵੀ ਇਸ ਵੀਰ ਨੂੰ ਇਹਨਾਂ ਦੇ ਦਾਦੇ ਨੇ ਪਾਲਿਆ ਸੀ ਤੇ ਬੜੇ ਦੁੱਖ ਤਕਲੀਫਾਂ ਸਹਿ ਕੇ ਘਰ ਵਸਾਇਆ।
ਠੀਕ ਹੈ। ਅੱਛਾ ਜੀ। ਠੀਕ ਹੈ।
ਤੇ ਇੱਥੋਂ ਸੀ ਬਹੁਤ ਉਹਨੇ ਸਟਰਗਲ ਕੀਤਾ ਹੈ ਆਪਦਾ ਜ਼ਿੰਦਗੀ ਦਾ, ਪਰ ਆ ਹੁਣ ਜਦੋਂ ਗੱਲ ਦਾ ਪਤਾ ਲੱਗਾ ਤੇ ਬਹੁਤ ਦੁੱਖ ਹੈ।
ਅੱਛਾ ਜੀ। ਹਾਂਜੀ, ਹਾਂ, ਇਹਦੀ ਤੇ ਇਲਾਕੇ ਭਰ 'ਚ ਹੀ ਬੜੀ ਦੂਰ ਦਰਾਡੇ ਤੱਕ, ਦੇਸ਼ਾਂ ਵਿਦੇਸ਼ਾਂ 'ਚ ਵੀ ਆਪਣੇ ਜਿਹੜੇ ਸੰਗਤਾਂ ਪਿਆਰ ਕਰਨ ਵਾਲੀਆਂ, ਆਪਾਂ ਨੂੰ ਜਾਣਦੀਆਂ ਸਾਰੇ ਪਿੰਡ ਨਾਲ ਹੀ।
ਹੈਂ ਹਾਂਜੀ।
ਬੜਾ ਦੁੱਖ ਹੋਇਆ ਜੀ। ਇਹ ਮੈਂ ਅੱਗੇ ਵੀ ਦੱਸ ਚੁੱਕਾ ਕਿ ਮੇਰੇ ਨਾ ਆਪਣੇ ਵੇਂਦਿਆਂ ਵੀ ਇਹਨਾਂ ਦਾ ਪੜਦਾਦਾ ਨਾ ਜਿਹੜਾ ਛੋਟੇ ਦੇ, ਉਹ ਅਹ, ਸਰਦਾਰ ਗੁਰਬਚਨ ਸਿੰਘ
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ
ਬਚਨ ਸਿੰਘ, ਹਾਂਜੀ
ਤੇ ਉਹ ਮੇਰੇ ਕੋਲ ਸਟੂਡੀਓ ਤੇ ਆਉਂਦੇ ਰਹੇ ਵਾ।
ਠੀਕ।
ਉਹਨਾਂ ਦੀਆਂ ਵੀ ਫੋਟੋਆਂ ਫਾਟਾਂ ਕਰਨੀਆਂ, ਮੇਰਾ ਬੜਾ ਪਿਆਰ ਸੀ ਉਹਨਾਂ ਨਾਲ ਵੀ।
ਹਾਂਜੀ
ਗਾੜੀ ਜਿਹੜਾ ਬੂਰਾ ਸੀ ਉਹ ਮੇਰਾ ਜਮਾਤੀ ਦੋ ਸਾਲ ਵੱਡਾ ਸੀ ਤੇ ਦਿਆਲ ਫੌਜੀ ਆਪਣਾ ਜਿਨ੍ਹਾਂ ਦੇ ਬੇਟਾ ਤੇ ਪੋਤਰਾ ਵਾ,
ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ।
ਤੇ ਉਹ ਭਰ ਜਵਾਨੀ 'ਚ ਚਲ ਗਏ, ਪਰ ਕੁਛ ਕਰ ਨਹੀਂ ਸਕਦੇ ਬਾਬਾ ਜੀ।
ਹੂੰ।
ਨਹੀਂ ਜੀ ਨਹੀਂ, ਇਹ ਵੀ ਜੀ ਜਿਹਨੂੰ ਕਹਿ
ਹਾਂਜੀ
ਬਹੁਤ ਜ਼ਿਆਦਾ ਘਾਟਾ
ਸਕਦੇ ਆਪਾਂ ਅਸਹਿ ਤੇ
ਹਾਂਜੀ
ਘਾਟਾ ਪਿਆ।
ਅਕਹਿ, ਆਪਣਾ ਕਹਿ ਵੀ ਨਹੀਂ ਹੁੰਦਾ ਇਹ ਦੁੱਖ ਜਿਹੜਾ ਨਾ, ਤੇ ਸਹਿਆ ਵੀ ਨਹੀਂ ਜਾਣ ਵਾਲਾ ਤੇ ਕਹਿਆ ਵੀ ਨਹੀਂ ਜਾਣ ਵਾਲਾ।
ਹਾਂਜੀ ਹਾਂਜੀ
ਇਹ ਇਹੋ ਜਿਹਾ ਦੁੱਖ ਹੈ ਜੀ, ਬੜਾ ਹੀ ਦੁੱਖ ਹੋਇਆ ਜੀ, ਕੀ ਕਹਿ ਸਕਦੇ।
ਹਾਂਜੀ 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 ਹਾਂਜੀ
ਬਹੁਤ ਮਾੜੀ ਗੱਲ ਹੋਈ ਹੈ ਤੇ ਮਹਾਰਾਜ ਅੱਗੇ ਇਹੋ ਅਰਦਾਸ ਤੇ ਮਹਾਰਾਜ ਅੱਗੇ ਇਹੋ ਅਰਦਾਸ ਕਰਦੇ, ਚਲੋ ਮਹਾਰਾਜ ਵਿਛੇ ਰੂਹ ਆਪਣੇ ਚਰਨਾਂ ਨਿਵਾਸ ਬਖਸ਼ੇ।
ਹਾਂਜੀ ਹਾਂਜੀ
ਗੁਰੂ ਮਹਾਰਾਜ
ਪਿੱਛੋਂ ਪਰਿਵਾਰ ਲੰਮਾ ਭਾਵੇਂ
ਹਾਂਜੀ ਹਾਂਜੀ।
ਗਾਂਹ ਪਰਿਵਾਰ ਤੇ ਕਿਰਪਾ ਕਰਨ, ਭਲਾ ਕਰਨ ਗੁਰੂ ਮਹਾਰਾਜ।
ਹਾਂ, ਗਾੜੀ ਕੀ ਹੈ ਪਰਿਵਾਰ ਦੇ ਵਿੱਚ? ਮੈਂ ਨਾ ਪਿੰਡ ਬਹੁਤ ਘੱਟ ਆਉਣਾ, ਤੁਹਾਨੂੰ ਪਤਾ ਹੀ ਆ।
ਪਰਿਵਾਰ ਚ ਇਹਨਾਂ ਦੀ ਪਤਨੀ ਇਕੱਲੀ ਰਹਿ ਗਈ ਹੈ।
ਇਹ ਇਹ ਬੱਚਾ ਕੱਲਾ ਕੱਲਾ ਸੀ?
ਬੱਚਾ ਇਕੱਲਾ ਇਕੱਲਾ ਸੀ ਤੇ ਇਹਨਾਂ ਦੇ ਦੋ ਭੈਣਾਂ ਹੈ, ਇਹ ਵੀਰ ਦੀਆਂ ਦੋ ਭੈਣਾਂ ਸੀ।
ਕੱਲਾ ਕੱਲਾ
ਇਹ ਦਿਲਪ੍ਰੀਤ ਦੀਆਂ, ਇਹ ਮਤਲਬ ਦਿਆਲ ਸਿੰਘ ਦੀਆਂ ਇੱਕ ਬੇਟਾ ਤੇ ਦੋ ਬੇਟੀਆਂ ਸੀ।
ਦਿਲਪ੍ਰੀਤ ਦੀਆਂ। ਹਾਂਜੀ, ਦੋ ਬੇਟੀਆਂ ਸੀ, ਇਕੱਲਾ ਇਕੱਲਾ ਬੇਟਾ ਸੀ ਤੇ ਗਾਂਹ ਉਹਦਾ ਵੀ ਇਕੱਲਾ ਬੇਟਾ ਹੈ ਤੇ ਜਿਹਦਾ ਐਕਸੀਡੈਂਟ ਹੋਇਆ ਹੈ, ਬਹੁਤ ਮਾੜਾ ਕੰਮ ਹੋਇਆ।
ਅੱਛਾ ਅੱਛਾ ਜੀ। ਹਾਂ, ਤੇ ਮਤਲਬ ਇਹਦੇ ਹਿਸਾਬ ਨਾਲ ਫਿਰ ਗਾੜੀ ਕੋਈ ਬੱਚਾ ਨਹੀਂ ਹੈਗਾ ਤੇ ਕੱਲੀ
ਦਸ ਸਾਲ। ਨਹੀਂ
ਨਹੀਂ ਜੀ ਨਹੀਂ, ਬਸ ਇਕੱਲੀ ਪਤਨੀ ਰਹਿ ਗਈ ਜੀ।
ਪਤਨੀ ਰਹਿ ਗਈ।
ਹਾਂਜੀ,
ਹਾਂ, ਤੇ ਮਤਲਬ ਜੜ੍ਹ ਅੱਗੋਂ ਖਤਮ ਹੀ ਹੋ ਗਈ ਹੈ ਕਿ
ਖਤਮ ਹੋ ਗਿਆ।
ਖਤਮ ਖਤਮ ਹੋ ਗਈ ਜੀ।
ਹਿਸਾਬ ਨਾਲ ਆਪਣਾ ਗਾਂਹ ਦਾ ਕੁਛ ਹੈ ਹੀ ਨਹੀਂ ਕਿ ਮਤਲਬ
ਹਾਂਜੀ ਹਾਂਜੀ
ਨਹੀਂ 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 ਕੁਛ।
ਪਰਿਵਾਰ ਦਾ। ਇਹ ਚਾਰ ਪੀੜ੍ਹੀਆਂ ਬਾਬਾ ਜੀ ਅਸੀਂ ਮਤਲਬ ਤੁਹਾਨੂੰ ਅੱਗੇ ਦੱਸਿਆ ਵੀ ਦਾਦੇ ਇਹਨਾਂ ਦੇ ਪੜਦਾਦੇ ਤੋਂ ਲੈ ਕੇ
ਹਾਂਜੀ।
ਹਾਂਜੀ ਹਾਂਜੀ।
ਹੂੰ ਹੂੰ।
ਸਾਡਾ ਤੇ ਚਲੋ ਤੁਸੀਂ ਸ਼ਾਇਦ ਛੋਟੇ ਸਾਡੇ ਨਾਲੋਂ, ਹਾਂਜੀ, ਪਰ ਮੇਰਾ ਇਸ ਪਿੰਡ ਨਾਲ ਬਾਬਾ ਜੀ ਨੂੰ ਪਤਾ, ਇਹਨਾਂ ਦੇ ਬਾਬਾ ਜੀ ਆਪਣੇ ਸਾਰਿਆਂ ਦਾ ਬਾਰੇ ਆਪਾਂ ਸ਼ੁਰੂ ਤੋਂ ਹੀ ਮਿਲਦੇ ਮਿਲਾਉਂਦੇ ਆ।
ਛੋਟੇ ਛੋਟੇ, ਹਾਂਜੀ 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 ਹਾਂਜੀ।
ਤੇ ਬਹੁਤ ਮਾੜੀ ਘਟਨਾ ਜੀ।
ਬਹੁਤ ਬਹੁਤ ਮਾੜਾ ਕੰਮ ਹੋਇਆ ਜੀ, ਬਹੁਤ।
ਹਾਂਜੀ, ਧੰਨਵਾਦ ਬਾਬਾ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ। ਫਤਿਹ। ਇਹ ਹੈ ਜੀ ਸਾਡੇ ਪਿੰਡ ਦਾ ਉਹ ਬੋਹੜ, ਸਾਡੇ ਗੁਰਦੁਆਰਾ ਸਾਹਿਬਾਨ ਦੇ ਬਾਹਰ। ਇਸ ਬੋਹੜ ਥੱਲੇ ਸਾਡੇ ਵੱਡੇ ਵਡੇਰੇ ਬੈਠਦੇ ਸੀ, ਤਾਸ਼ਾਂ ਖੇਡਦੇ ਸੀ। ਇੱਥੇ ਉਹ ਬਾਪੂ ਦੀ ਤੁਹਾਨੂੰ ਪਿੱਛੇ ਦੱਸਿਆ ਵੀ ਮੱਝ ਜਿਹੜੀ ਇੱਕ ਨੰਬਰ ਤੇ ਆਈ ਸੀ, ਉਹ ਇੱਥੇ ਹੀ ਬੱਝੀ ਹੁੰਦੀ ਸੀ, ਇੱਥੇ ਬਾਹਰ ਹਵੇਲੀ 'ਚ, ਇੱਥੇ ਲੱਗ ਗਈ। ਉਦੋਂ ਆ ਸਭ ਘਰ ਨਹੀਂ ਹੁੰਦੇ, ਖਾਲੀ ਜਗ੍ਹਾ ਹੁੰਦਾ। ਇੱਥੇ ਜੋ ਜੰਜਾਂ ਚੜ੍ਹਦੀਆਂ ਤੇ ਇੱਥੋਂ ਸਾਡੇ ਮੱਥਾ ਟੇਕ ਕੇ ਪਤਾ ਨਹੀਂ ਪੱਚੀ ਛੱਬੀ ਸਾਲਾਂ ਦੇ ਵਿੱਚ ਤੇ ਮੈਂ ਹੀ ਜੰਜਾਂ ਕਿੰਨੀਆਂ ਚੜ੍ਹਾਤੀਆਂ। ਤੇ ਨਿੱਕੇ ਹੁੰਦੇ ਵੀ ਅਸੀਂ ਜਦੋਂ ਕੋਈ ਜੰਝ ਚੜ੍ਹਨੀ ਇੱਥੇ ਬਾਹਰ ਆ ਜਾਣਾ, ਪੈਸੇ ਸੁੱਟਣੇ ਅਸੀਂ ਲੁੱਟਣੇ ਨਿੱਕੇ ਹੁੰਦਿਆਂ, ਬੱਚਿਆਂ ਵਾਲੇ ਕੰਮ। ਇੱਕ ਸਮਾਂ ਤੇ ਸਾਡੇ ਇਲਾਕੇ 'ਚ ਇਹੋ ਜਿਹਾ ਵੀ ਆ ਗਿਆ ਵੀ ਜੰਜਾਂ ਚੜ੍ਹਨੀਆਂ ਹੀ ਹਟ ਗਈਆਂ। ਹੁਣ ਉਹ ਵੀ ਕਦੀ ਵਿਸਥਾਰ ਨਾਲ ਕੋਈ ਦੱਸਦਾ ਤੇ ਹੈ ਨਹੀਂ ਆ ਵੀ ਜੰਜਾਂ ਚੜ੍ਹਨੀਆਂ ਕਿਉਂ ਹਟੀਆਂ ਸੀ। ਜੰਜਾਂ ਚੜ੍ਹਨੀਆਂ ਆਖ ਦਿੰਦੇ ਆ ਸ਼ਾਇਦ ਪਤਾ ਨਹੀਂ ਕਿਉਂ ਇੱਧਰੋਂ ਜੀ ਤੁਹਾਡੇ ਇਸ ਇਲਾਕੇ ਤਰਨ ਤਾਰਨ ਜਾਂ ਭਿੱਖੀਵਿੰਡ ਝਬਾਲ ਖੇਮਕਰਨ ਪੱਟੀ ਏਰੀਏ 'ਚ ਕਿਉਂ ਜੰਜਾਂ ਚੜ੍ਹਨੋਂ ਹਟ ਗਈਆਂ, ਇਹ ਨਹੀਂ ਕੋਈ ਚੰਗੀ ਤਰ੍ਹਾਂ ਦੱਸਦਾ। ਇਹਨਾਂ ਦੱਸ ਛੱਡਦੇ ਆ ਵੀ ਆਪਣੀਆਂ ਜੰਜਾਂ ਚੜ੍ਹਨੋਂ ਹਟ ਗਈਆਂ। ਉਹ ਤੇ ਇਹ ਵੀ ਹੋ ਸਕਦਾ ਵੀ ਇੱਧਰ ਮੁੰਡਿਆਂ ਨੂੰ ਕੋਈ ਰਿਸ਼ਤਾ ਨਾ ਕਰਦਾ ਹੋਵੇ, ਇਹ ਮਸਲਾ ਨਹੀਂ।
ਮਸਲਾ ਇਹ ਨਹੀਂ, ਮਸਲਾ ਇਹ ਹੀ ਵੀ ਜਿਹੜੀ ਦੱਸਦਾ ਇਹਨਾਂ ਦੱਸ ਛੱਡਦੇ ਆ ਵੀ ਆਪਣੀਆਂ ਜੰਜਾਂ ਚੜ੍ਹਨੋਂ ਹਟ ਗਈ। ਉਹ ਤੇ ਇਹ ਵੀ ਹੋ ਸਕਦਾ ਵੀ ਇੱਧਰ ਮੁੰਡਿਆਂ ਨੂੰ ਕੋਈ ਰਿਸ਼ਤਾ ਨਾ ਕਰਦਾ ਹੋਵੇ, ਇਹ ਮਸਲਾ ਨਹੀਂ। ਮਸਲਾ ਇਹ ਨਹੀਂ, ਮਸਲਾ ਇਹ ਹੀ ਵੀ ਜਿਹੜੀ ਪਨੀਰੀ ਤਕਰੀਬਨ ਪੈਂਹਠ ਸੰਨ ਤੋਂ ਇੱਥੇ ਕੁ ਲਾ ਲਓ, ਜਿਹੜਾ ਸੱਠ ਸੱਠ ਸੰਨ ਵਾਲੇ ਜਾਂ ਲਾ ਲਓ ਪੈਂਹਠ ਸੱਤਰ ਵਾਲੇ, ਉਹ ਤਕਰੀਬਨ ਮਾੜੇ ਹਾਲਾਤਾਂ ਦੇ ਵਿੱਚ ਤੁਹਾਨੂੰ ਪਤਾ ਹੀ ਆ, ਸਭ ਤੋਂ ਜ਼ਿਆਦਾ ਕਹਿਰ ਸਾਡੇ ਇਸ ਇਲਾਕੇ 'ਚ ਹੋਇਆ ਸੀ। ਬਹੁਤ ਜ਼ਿਆਦਾ ਵੱਡਾ ਧੱਕਾ ਹੋਇਆ ਸੀ। ਕੋਈ ਜਵਾਨ ਮੁੰਡਾ ਰਹਿਣ ਨਹੀਂ ਦਿੱਤਾ, ਪੰਦਰਾਂ ਸੋਲਾਂ ਸਾਲਾਂ ਤੋਂ ਲੈ ਕੇ ਤਾਂ ਤੱਕ ਦੇ ਸਾਰੇ ਮਾਰਤੇ ਸੀ। ਅਤੇ ਜੰਜਾਂ ਉਸ ਟਾਈਮ 'ਚ ਕਿੱਥੋਂ, ਫਿਰ ਤੋਂ ਦਸ ਸਾਲ ਦਾ ਗੈਪ ਸ਼ੁਰੂ ਹੋਇਆ, ਫਿਰ ਵਿਆਹ ਸ਼ਾਦੀਆਂ ਸ਼ੁਰੂ ਹੋਏ। ਮੁੰਡਾ ਤੇ ਕੋਈ ਰਿਹਾ ਨਹੀਂ ਸਾਡੇ ਇਸ ਇਲਾਕਿਆਂ ਦੇ ਵਿੱਚ, ਤੇ ਸਾਰੇ ਮਾਰ ਦਿੱਤੇ। ਸਤਾਰਾਂ ਅਠਾਰਾਂ ਤੋਂ ਲੈ ਕੇ ਤੀਹ ਪੈਂਤੀ ਵਾਲੇ ਤੇ ਸਾਰੀ ਕਹਾਣੀ ਖਤਮ ਕਰਤੀ। ਕਈ ਸਾਲ ਜੰਜ ਨਹੀਂ ਚੜ੍ਹੀ ਇਸ ਸਾਡੇ ਇਲਾਕਿਆਂ 'ਚ। ਤੇ ਉਦੋਂ ਇਸ ਤਰ੍ਹਾਂ ਹੋਇਆ। ਅੱਜ ਨਸ਼ੇ ਦਾ ਦੌਰ ਲਾ ਲਓ, ਆਹ ਪਾਗਲ ਡਰਾਈਵਰਾਂ ਦਾ ਲਾ ਲਓ, ਜਾਂ ਜੋ ਵੀ ਆ, ਨਸ਼ੇ 'ਚ ਲਾ ਲਓ, ਕਿਸ ਤਰ੍ਹਾਂ ਲਾ ਲਓ, ਐਕਸੀਡੈਂਟ ਕਰਦੇ ਆ। ਆਹ ਹੁਣ ਅੱਜ ਕੱਲ੍ਹ ਇੱਦਾਂ ਪੀੜ੍ਹੀ ਖਤਮ ਹੋਈ ਜਾਣ ਡਈ ਆ। ਹਾਲ ਥੋੜ੍ਹੀ ਹੈ ਕੋਈ ਯਾਰ।